ਜੋਨੇ ਆਰਗੇਨਾਈਜ਼ ਕ੍ਰਾਈਮ ਤੇ ਨਸ਼ਾ ਵਿਰੁੱਧ ਜ਼ੀਰੋ ਟੋਲਰੈਂਸ ਪਾਲਿਸੀ ਉਹਦੇ ਤਹਿਤ ਪਹਿਲਾਂ ਵੀ ਕਮਿਸ਼ਨਰਟ ਪੁਲਿਸ ਅੰਮ੍ਰਿਤਸਰ ਨੂੰ ਬੜੀ ਅੱਛੀਆਂ ਕਾਮਯਾਬੀਆਂ ਮਿਲੀਆਂ ਆਰਗੇਨਾਈਜ਼ ਕ੍ਰਾਈਮ ਤੇ ਕ੍ਰਿਮੀਨਲਜ਼ ਦੇ ਖਿਲਾਫ ਬੜਾ ਅੱਛਾ ਐਕਸ਼ਨ ਹੋਇਆ ਪਹਿਲਾਂ ਵੀ ਅੱਛੀਆਂ ਰਿਕਵਰੀਆਂ ਹੋਈਆਂ ਤਾਂ ਇਹਦੇ ਚ ਵੀ ਇੱਕ ਬਹੁਤ ਵਧੀਆ ਕਾਮਯਾਬੀ ਮਿਲੀ ਹੈ ਸਾਡੇ ਸੀਆਈਏ ਦੇ ਜਿਹੜੀ ਟੀਮ ਨੇ ਚਾਰ ਮੁਲਜ਼ਮ ਗ੍ਰਿਫਤਾਰ ਕੀਤੇ ਜਿਹੜੇ ਬੜੇ ਨਟੋਰੀਅਸ ਗੈਂਗਸਟਰਸ ਨੇ ਜਿਨ੍ਹਾਂ ਦਾ ਇੰਟਰ ਸਟੇਟ ਲਿੰਕੇजेस ਆਪਾਂ ਕਹਿ ਸਕਦੇ ਹਾਂ ਇਹਨਾਂ ਨੂੰ ਗ੍ਰਿਫਤਾਰ ਕਰਕੇ ਪੰਜ ਪਿਸਟਲ ਤੇ ਲਾਈਵ ਕਾਰਟ੍ਰਿਜਸ ਇਹਨਾਂ ਤੋਂ ਬਰਾਮਦ ਕੀਤੇ ਗਏ ਨੇ ਜਿਨ੍ਹਾਂ ਦੇ ਨਾਮ ਦੇਖੀਏ ਤਾਂ ਇਹਨਾਂ ਦਾ ਪਹਿਲੇ ਪਿੰਨ ਹੈਗਾ ਸ਼ਿਵਮ ਤੇ ਦੂਜਾ ਹੈਗਾ ਜਸ ਜਸ਼ਨਦੀਪ ਔਰ ਨਵਦੀਪ ਤੇ ਲਾਈਟਿੰਗ ਕਰੀਏ ਉਜਵਲ ਉਜਵਲ ਸੋ ਇਸ ਕਰਕੇ ਇਹਦੇ ਵਿੱਚ ਜਿਹੜੀ ਜਿਹਦੇ ਵਿੱਚ ਅਸੀਂ ਡੀਪਲੀ ਇਨਵੈਸਟੀਗੇਟ ਜਦੋਂ ਕੀਤਾ ਦੇਖਿਆ ਕਿ ਸ਼ਿਵਮ ਜਿਹੜਾ ਹੈ ਉਤਰਾ ਉਤਰਾ ਚੱਲਦਾ ਰਹਿਣ ਵਾਲਾ ਉਤਰਾਖੰਡ ਦਾ ਔਰ ਹੁਣ ਇਥੇ ਅੰਮ੍ਰਿਤਸਰ ਰਹਿ ਰਿਹਾ ਸਾਡੇ ਚਾਰ ਜਿਹੜੇ ਅਟੈਂਪਟ ਟੂ ਮਰਡਰ ਕੇਸਸ ਔਰ ਲੜਾਈ ਝਗੜੇ ਦੇ ਕੇਸਸ ਡਰਾਉਣ ਧਮਕਾਉਣ ਦੇ ਐਕਸਟਰਸ਼ਨ ਦੇ ਕੇਸਸ ਵੀ ਵੌਂਟਡ ਸੀਗੇ ਇਹ ਔਰ ਜਦੋਂ ਇਹਦਾ ਪਛੋਕੜ ਸਾਰਾ ਫਰੋਲਿਆ ਗਿਆ ਇਨਵੈਸਟੀਗੇਸ਼ਨ ਦੇ ਵਿੱਚ ਇਹ ਦੇਖਿਆ ਗਿਆ ਕਿ इंदौर ਦੇ ਵਿੱਚ ਵੀ ਪਹਿਲਾਂ ਫੜਿਆ ਗਿਆ Madhya Pradesh ਦੇ ਵਿੱਚ ਲਾਰੈਂਸ ਪਿਛਨੋਈ ਗੈਂਗ ਦੇ ਬੰਦਿਆ ਨਾ ਮਿਲ ਕੇ ਉੱਥੇ ਵੀ ਆਰਮਸ ਸਮਗਲਿੰਗ ਦੀ ਜਿਹੜਾ ਨੈਟਵਰਕ ਇਹਨਾਂ ਦਾ ਬਸਟ ਹੋਇਆ ਸੀਗਾ ਔਰ ਇਸ ਤੋਂ ਇਲਾਵਾ ਬਾਕੀ ਹੋਰ ਸਟੇਟਾਂ ਦੇ ਵਿੱਚ ਵੀ ਜਿਉ ਸਾਨੂੰ ਪਤਾ ਲੱਗਿਆ ਜੇ ਮੁੱਢਲੀ ਪੁੱਛਗੀ ਚੱਲ ਰਹੀ ਹੈ ਕਿ ਹੋਰ ਵੀ ਵਾਰਦਾਤਾ ਜਿਵੇਂ ਰੋਬਰੀ ਵਗੈਰਾ ਜਾਂ ਸਟ੍ਰੈਚਿੰਗ ਇਹ ਲੋਕਾਂ ਨੂੰ ਤਮਕਾਉਣ ਦੀ ਜਾਂ ਗੋਲੀ ਚਲਾਉਣ ਦੀ ਉਹ ਵੀ ਵਾਰਦਾਤਾ ਸਾਹਮਣੇ ਆਈ ਹੈ। ਔਰ ਇਸ ਤੋਂ ਇਲਾਵਾ ਜਿਹੜੀ ਹੁਣ ਇਹਨਾਂ ਦੀ ਮੁੱਢੀ ਪੁੱਛਗਿੱਛ ਤੋਂ ਗੱਲ ਪਤਾ ਲੱਗੀ ਹੈ ਦੋ ਆਪਣੇ ਹੋਰ ਬੰਦੇ ਜਿਹੜੇ ਉਹ ਵੀ ਕ੍ਰਿਮੀਨਲ ਬੈਕਗ੍ਰਾਉਂਡ ਦੇ ਨੇ ਉਹਨਾਂ ਦਾ ਇਹ ਮਰਡਰ ਪਲਾਨ ਕਰ ਰਹੇ ਸੀਗੇ। ਆਉਣ ਵਾਲੇ ਦਿਨਾਂ 'ਚ ਸੋ ਮੈਂ ਸਮਝਦਾ ਕਿ ਸਾਡੀ ਟੀਮ ਨੇ ਜਿਸ ਡੀਸੀਪੀ ਸਾਡੇ ਰਵਿੰਦਰਪਾਲ ਜੀ ਜਗਵਿੰਦਰ ਜੀ ਸਾਡੇ ਏਡੀਸੀਪੀ ਹਰਮਿੰਦਰ ਜੀ ਏਸੀਪੀ ਸਾਹਿਬ ਅਮੋਲਕਦੀਪ ਸਾਡੇ ਇੰਸਪੈਕਟਰ ਸੀਆਈਏ ਤੇ ਉਹਨਾਂ ਦੀ ਟੀਮ ਨੇ ਵਧੀਆ ਵਧੀਆ ਕੰਮ ਕੀਤਾ ਹੈ ਇਹ ਬੜੀ ਅੱਛੀ ਪ੍ਰिवेंशन ਹੋਈ ਹੈ ਅਦਰਵਾਈਜ਼ ਕਿਤੇ ਨਾ ਕਿਤੇ ਕਿਸੇ ਦੀ ਜਾਨ ਵੀ ਜਾ ਸਕਦੀ ਸੀ ਔਰ ਮਰਡਰ ਜੇ ਦੋ ਆ ਪਲਾਨ ਕੀਤੇ ਸੀ ਤਾਂ ਨੈਚੁਰਲੀ ਇਹਨਾਂ ਨੇ ਹੋਰ ਵੀ ਲੋਕਾਂ ਨੂੰ ਇਕੱਠੇ ਕਰਨਾ ਸੀ ਔਰ ਹੋਰ ਵੈਪਨਸ ਦੀ ਵੀ ਕਨਸਾਈਨਮੈਂਟ ਮੰਗਵੋਣੀ ਸੀਗੀ ਜਿਹੜੀ ਇਹ ਵਾਲੀ ਵੈਪਨ ਦੀ ਕਨਸਾਈਨਮੈਂਟ ਹੈ ਪਤਾ ਲੱਗ ਰਿਹਾ ਲਖਨਊ ਦੇ ਥਰੂ ਇਹਨਾਂ ਨੇ ਹਾਸਲ ਕੀਤੇ ਨੇ ਔਰ ਇਹਨਾਂ ਦੇ ਉੱਤੇ ਅਸੀਂ ਡੀਪਲੀ ਇਨਵੈਸਟੀਗੇਟ ਕਰ ਰਹੇ ਹਾਂ ਹੋਰ ਐਂਗਲ ਵੀ ਇਹਦੇ ਚ ਆਉਣ ਵਾਲੇ ਨੇ ਕਿਉਂਕਿ ਸਾਡੇ 4 ਕੇਸਾਂ ਜਿਵੇਂ ਮੈਂ ਤੁਹਾਨੂੰ ਦੱਸਿਆ अटेम्प्ट ਟੂ ਮਰਡਰ ਦੇ ਸਦਰ ਵਗੈਰਾ ਤੇ ਹੋਰ ਏਰੀਆ ਦੇ ਵਿੱਚ ਹੈਗੇ ਆ ਉਹਨਾਂ ਚ ਵੀ ਇਹ ਵਾਂਟਡ ਨੇ ਬਾਈ ਨੇ ਸੋ ਇਹਨਾਂ ਦੇ ਉੱਤੇ ਜਿਹੜੀ ਡੀਪਲੀ ਹੋਰ ਇਨਵੈਸਟੀਗੇਟਿਓਨ ਅਸੀਂ ਕਰ ਕੋਲ ਕੇਸ ਕਿੰਨੇ ਨੇ ਇਹਨਾਂ ਦੇ ਚਾਰ ਕੇਸ ਤਾਂ ਹੋਣੇ ਜੀ ਹੋਰ ਬਾਕੀ ਵੀ ਕੇਸ ਅਸੀਂ ਕਢਾ ਰਹੇ ਆ ਇਹਨਾਂ ਦੇ ਮੈਨੂੰ ਲੱਗਦਾ ਕਾਫੀ ਕੇਸ ਹੋਣਗੇ ਜਿਵੇਂ ਅੰਦਰ ਦਾ ਹੈ ਬਾਕੀ ਸਟੇਟਸ ਦਾ ਜੇ ਸਾਨੂੰ ਡਾਟਾ ਮਿਲਿਆ ਨਹੀਂ ਤਾਂ ਤਾਂ ਮੈਂ ਐਸੇ ਸਟੇਟਮੈਂਟ ਨਹੀਂ ਦੇਣਾ ਚਾਹੁੰਦਾ ਲੋਕਲ ਮੇਰੇ ਖਿਆਲ ਇਹਨਾਂ ਦੇ ਜਿਹੜੇ ਕਿੰਨੇ ਕੇਸ ਨੇ ਲੋਕਲ ਕਢਾ ਲੈਣੇ ਸੀ ਨਾ ਮੇਰੇ ਟਾਰਗੇਟ ਜਿਹੜੇ ਇਹਨਾਂ ਦੇ ਸੀਗੇ ਉਹਦਾ ਭਾਗ ਲੱਗਾ ਪਤਾ ਨਹੀਂ ਕੋਈ ਰੈਨਸਮ ਕਰਕੇ ਕੰਮ ਕਰਦਾ ਜੀ ਨਹੀਂ ਰੈਨਸਮ ਵੀ ਜੀ ਤੇ ਬਾਕੀ ਦੁਸ਼ਮਣੀ ਬਾਕੀ ਲੋਕਾਂ ਦੀ ਸਪਾਰੀ ਤੇ ਇਹਦੇ ਇਹਦੇ ਛਾਟੇ ਚ ਵੀ ਹੈ ਕੇਸ ਔਰ ਜਿਹੜਾ ਦੋਸ਼ੀ ਨਵਦੀਪ ਹੈ ਇਹਦੇ ਉੱਤੇ ਕੇਸ ਹੈ ਉਜਵਲ ਦੇ ਉੱਤੇ 6 ਕੇਸ ਨੇ ਅਲੱਗ-ਅਲੱਗ ਥਾਣਿਆਂ ਦੇ ਵਿੱਚ ਜੇ ਜੇ ਬੱਚੀ ਅਰਮਜ਼ ਐਕਟ ਵੀ ਐ ਜਸ਼ਨਦੀਪ ਦੇ ਉੱਤੇ 2 ਕੇਸ ਨੇ ਸ਼ਿਵਮ ਦੇ ਉੱਤੇ 4 ਕੇਸ ਨੇ ਜਿਹੜੇ ਲੋਕਲ ਨੇ ਸਰ ਬੀਚਮਾਰੀ ਸਾਹਿਬ ਤੁਹਾਡੇ ਕੋਲ ਆਸਾਨ ਦਿੱਤਾ ਗਿਆ ਹੋਰ ਇਹ ਕੈਸੇ ਕੰਮ ਕੀਤਾ ਜਾ ਰਿਹਾ ਨਹੀਂ ਦੇਖੋ ਜੀ ਅੰਦਰ ਜਦੋਂ ਫੜਿਆ ਗਿਆ ਤਾਂ ਉੱਥੇ ਅਸੀਂ ਸਾਰੀ ਉਹਦੀ ਬੈਕਗ੍ਰਾਉਂਡ ਮੰਗਾਈ ਕੇਸ ਦੀ ਔਰ ਇਵਨ ਮੀਡੀਆ ਰਿਪੋਰਟਸ ਵੀ ਮੰਗਾਈਆਂ ਉਹਦੇ ਚ ਇਹ ਗੱਲ ਲਿਖੀ ਗਈ ਹੈ ਉਹਨੂੰ ਅਸੀਂ ਉੱਥੇ ਸਪੈਸ਼ਲ ਵੈਰੀਫਾਈ ਕਰ ਰਹੇ ਹਾਂ ਥਰੂ ਦੀ ਲੋਕਲ ਪੁਲਿਸ ਫੋਰੈਂਸ ਤੇ ਕਹਿੰਦੇ ਸਾਰਾ ਕੰਮ ਕਰਤਾ ਸੀਗਾ ਨੇ ਅਜੇ ਤੱਕ ਕੋਈ ਗੱਲ ਕਹਿਣੀ ਬੜੀ ਮੁਸ਼ਕਲ ਹੈ ਪੁਰਾਣੀ ਗੱਲ ਤੁਹਾਨੂੰ ਦੱਸੀ ਜਾਂ ਦੌਰ ਦਾ ਉਥੋਂ ਸਾਨੂੰ ਅਜੇ ਉਹਦੀ ਕਨਫਰਮੇਸ਼ਨ ਨਹੀਂ ਹੋਈ ਪਰ ਮੀਡੀਆ ਰਿਪੋਰਟਸ ਤੇ ਬਾਕੀ ਜਿਹੜੀ ਸੋਸ਼ਲ ਮੀਡੀਆ ਤੋਂ ਸਾਨੂੰ ਪਤਾ ਲੱਗਿਆ ਉਹਦੇ ਚ ਪਕਾਇਦਾ ਪੁਲਿਸ ਨੇ ਇਸ ਗੱਲ ਦੀ ਪੁਸ਼ਟੀ ਕੀਤੀ ਸੀ ਕਿ ਉਸ ਗੈਂਗ ਨਾਲ ਰਲ ਕੇ ਆਰਮਜ਼ ਰੈਕੇਟ ਜਿਹੜਾ ਉਥੇ ਚਲਾਇਆ ਜਾ ਰਿਹਾ ਸੀਗਾ ਉਹ ਚ ਇਹ ਮੁੰਡਾ ਜਿਹੜਾ ਸ਼ਿਵਮ ਹੈ ਇਹ ਕ੍ਰਿਮਨਲ ਵੀ ਉਹਦੇ ਚ ਸ਼ਾਮਲ ਸੀਗਾ ਹਾਂਜੀ ਪਿੱਛੇ ਉਤਰਾਂਗੰਡ ਦਾ ਜੀ ਹੁਣ ਇੱਥੇ ਰਹਿ ਰਿਹਾ ਆਪਣੇ 88 ਫੁੱਟ ਰੋਡ ਲక్ష్ਮੀ ਵਿਹਾਰ ਮਜੀਠਾ ਰੋਡ ਅੰਮ੍ਰਿਤਸਰ ਮੈਂ ਫਿਰ ਇਸ ਪਾਸੇ ਇਹ ਮਾਹੌਲ ਖਰਾਬ ਕਰਨ ਵਾਲੇ ਪਾਸੇ ਕੀ ਨਾ ਐਂਗਲ ਹੋ ਸਾਰਾ ਜੀ ਕੋਈ ਕਿਸੇ ਨੇ ਕੀ ਇਹ ਦੇਖੋ ਮਾਹੌਲ ਖਰਾਬ ਕਰਨ ਵਾਲੀ ਗੱਲ ਨਾਲੋਂ ਜ਼ਿਆਦਾ ਕ੍ਰਿਮੀਨਲ ਐਂਗਲ ਤੇ ਆਰਗੇਨਾਈਜ਼ ਕ੍ਰਾਈਮ ਐਂਗਲ ਇਸ ਕੇਸ ਦੇ ਵਿੱਚ ਜ਼ਿਆਦਾ ਬਟ ਸਟਿਲ ਪੰਜ ਵੈਪਨਸ ਦੀ ਰਿਕਵਰੀ ਹੋਣੀ ਆਈ ਫੀਲ ਕਿ ਇਟ ਇਜ਼ ਅ ਵੈਰੀ ਗੁੱਡ ਡਵੈਲਪਮੈਂਟ ਅਰੇ ਲੋਕਲ ਲੈ ਕੇ ਬਾਹਰ ਉਪਾਰ ਦੇਣੇ ਵੇ ਨੇ ਲੋਕਲ ਮੇਡ ਨੇ ਇੰਡੀਅਨ ਮੇਡ ਨੇ ਮੈਂ ਤੁਹਾਨੂੰ ਦੱਸਿਆ ਲਖਨਊ ਯੂਪੀ ਦੇ ਥਰੂ ਇਹਨਾਂ ਨੇ ਪ੍ਰੋਕਿਊਰ ਕੀਤੇ ਉਸ ਤੇ ਵੀ ਅਸੀਂ ਕੰਮ ਕਰ ਰਹੇ ਆਂ ਜਿਚਾਰ ਬਾਦਰ ਤੱਕ ਕੀਤੀਆਂ ਕਿਹੜੀ ਕਿਹੜੀ ਬਾਦਰ ਤੱਕ ਕਿਹੜੀਆਂ ਲੁੱਟੀਆਂ ਕੀਤੀਆਂ ਉਹ ਤੁਹਾਨੂੰ ਅਸੀਂ ਸ਼ੇਅਰ ਕਰ ਰਹੇ ਆਂ ਜੀ ਕਿਉਂਕਿ ਉਹਦੇ ਸਾਰੀਆਂ ਘਟਾ ਰਹੇ ਆ ਸਦਰ ਦੀਆਂ ਹੈਗੀਆਂ ਹੋਰ ਹੈਗੀਆਂ ਜਿਨ੍ਹਾਂ ਚ ਵਾਂਟਡ ਨੇ ਉਹ ਜਿਆਦਾ ਅਟੈਂਟ ਟੂ ਮਰਡਰ ਹੈ ਲੜਾਈ ਝਗੜੇ ਔਰ ਆਰਮਜ਼ਟ ਦੀ ਗੋਲੀ ਚ ਵਗੈਰਾ ਚਲਾਈ ਹੈ ਦੇਖੋ ਇਹਦੇ ਚ ਮੈਨੂੰ ਉਮੀਦ ਹੈ ਕਿ ਦੋ ਚਾਰ ਬੰਦੇ ਇਹਨਾਂ ਦੇ ਹੋਰ ਅਸੀਂ ਫੜਾਂਗੇ ਆਉਣ ਵਾਲੇ ਦਿਨ ਚ ਔਰ ਉਹਨਾਂ ਚੋ ਹੋਜ਼ਾ ਦਾ ਰਿਕਵਰੀ ਵੀ ਹੋਵੇ ਇਹ ਮਿਲੇ ਸਰ ਇਹਨਾਂ ਦੇ ਆਪਕੀ ਮੈਕਸਮ ਗੀਲ ਜੀ ਮਿਲ ਜਿਆ ਪ੍ਰਾਪਤ ਕਰਦੇ ਮਿਲੇਗਾ ਤੇ ਬਰਾਤ ਪ੍ਰਾਣਾ ਹੀ ਦੇਖੋ ਤੇ ਲੋਕਲ ਨੇ ਤਿੰਨ ਬੰਦੇ ਤਾਂ ਇਹ ਚੌਥਾ ਬੰਦਾ ਜਿਹੜਾ ਸ਼ਿਵਮ ਹੈ ਇਹ ਪ੍ਰਾਣਾ ਗੈਂਗਸਟਰ ਹੈ ਇਹਨੇ ਨੇਚਰਲੀ ਉਹਨਾਂ ਨੂੰ ਨਾਲ ਆਪਣੇ ਚੋੜ ਲਿਆ ਤੇ ਉਹਨਾਂ ਦਾ ਅਸਰ ਕਰਨਾ ਬਣ ਗਿਆ ਹੈ ਗ੍ਰਿਫਤਾਰੀ ਕਿਹੜੀ ਜਗ੍ਹਾ ਤੇ ਹੋਈ ਰਣਜੀਤ ਐਵਨਿਊ ਦੇ ਏਰੀਆ ਚੋਂ ਕੀਤੀ ਗਈ ਹੈ ਸੀਆਈਏ ਸਟਾਫ ਵੱਲੋਂ ਔਰ ਸਿਕਰਟ ਇਨਫੋਰਮੇਸ਼ਨ ਦੇ ਉੱਤੇ ਕੇਸ ਰਿਸਟਰ ਕੀਤਾ ਗਿਆ ਇਹਨਾਂ ਦੇ ਮਾਮਲੇ ਤੇ ਨਸ਼ੇ ਵਾਲੀ ਗੱਲ ਨਹੀਂ ਹੈ ਜੇ ਕੋਈ ਅੱਜ ਸਾਹਮਣੇ ਦੀ ਆਰਗੇਨਾਈਜ਼ ਕ੍ਰਾਈਮ ਤੇ ਗੈਂਗਸਟਰਸ ਨੋਟੋਰੀਅਸ ਸੇ ਮੰਨੇ ਜਾ ਸਕਦੇ ਛੋਟੇ ਲੱਗ ਰਹੇ ਦੇਖਣ ਦੇ ਵਿੱਚ 18 ਸਾਲ ਦੇ ਉਹ ਵਰਤਾ ਇਹਨਾਂ ਦੀ ਜਿਹੜੀ ਹੈਗੀ ਆ ਨਵਦੀਪ 25 ਸਾਲ ਦਾ ਜੀ ਹਜਵਲ ਹੰਸ 24 ਸਾਲ ਦਾ ਜਸ਼ਨਦੀਪ 21 ਸਾਲ ਦਾ ਔਰ ਸ਼ਿਵਮ ਜਿਹੜਾ 24 ਸਾਲ ਦਾ ਸਾਰੇ ਮੇਜਰ ਨੇ ਜੀ ਛੋਟੀਆਂ ਨਹੀਂ ਇਹਨਾਂ ਨੂੰ ਲਾਜ ਕਿਸ ਚੀਜ਼ ਦੀ ਸਿਰਫ ਇੱਕ ਡੋਰ ਬਣਾ ਦੇ ਚੱਕ ਜਿਹੇ ਨਾਲ ਲੱਗ ਗਏ ਜਾਂ ਪੈਸਾ ਵੀ ਇਹਨਾਂ ਨੂੰ ਮਿਲਦਾ ਕੀ ਦੇਖੋ ਬਦਰ ਜਦੋਂ ਮੈਂ ਇਹ ਤਾਂ ਗੱਲ ਬੜੀ ਕਲੀਅਰ ਹੈ ਕਿ ਕ੍ਰਾਈਮ ਦੀ ਦੁਨੀਆ 'ਚ ਜਦੋਂ ਲੋਕ ਕੋਈ ਵੀ ਕ੍ਰਿਮੀਨਲ ਪੈਰ ਰੱਖਦਾ ਹੈ ਇੱਕ ਤਾਂ ਉਹਨੂੰ ਮੈਂ ਸਮਝਦਾ ਕਿ ਕ੍ਰਿਮੀਨਲ ਪ੍ਰਵਿਰਤੀ ਮਾਈਂਡ 'ਚ ਹੁੰਦੀ ਹੁੰਦੀ ਹੈ ਔਰ ਜਦੋਂ ਬਾਰ-ਬਾਰ ਬੰਦਾ ਜੇਲ੍ਹ ਜਾਇਆ ਹੁੰਦਾ ਉੱਥੇ ਹੋਰ ਕਨੈਕਸ਼ਨ ਮਿਲ ਜਾਂਦੇ ਆ ਤੇ ਉਹ ਉਸ ਦੇ ਵਿੱਚ ਉਸ ਕੰਮ ਦੇ ਵਿੱਚ ਹੋਰ ਡੀਪ ਫਸਦਾ ਜਾਂਦਾ ਔਰ ਨੈਚਰਲੀ ਉਹਨੂੰ ਕੋਈ ਨਾ ਕੋਈ ਕਿੱਕ ਤਾਂ ਮਿਲਦੀ ਹੈ ਜਿਹੜੇ ਵੈਪਨ ਦੇ ਸ਼ੌਕੀਨ ਨੇ ਜਾਂ ਲੋਕਾਂ ਦੇ ਵਾਰਦਾਤ ਕਰ ਰਹੇ ਨੇ ਲੋਕ ਔਰ ਮਰਡਰ ਤੱਕ ਪਲਾਨ ਕਰ ਰਹੇ ਨੇ ਥੈਟ ਮੀਨਸ ਬੰਦੇ ਹਾਰਡਨ ਤੇ ਹਾਰਡ ਨਟਸ ਨੇ ਜਿਹੜਾ ਮਰਡਰ ਉਹਨੇ ਪਲਾਨ ਕੀਤਾ ਜਿਹੜਾ ਮਰਡਰ ਪਲਾਨ ਕੀਤਾ ਉਹ ਉਹਦਾ ਜਿਹੜਾ ਮਰਡਰ ਹੋਣਾ ਆਪਾਂ ਉਹਨੂੰ ਕਿਸੇ ਤਰੀਕੇ ਸੇਵ ਕਰਨ ਦੀ ਕੋਸ਼ਿਸ਼ ਕਰਾਂਗੇ ਕਿਉਂਕਿ ਹਾਂਜੀ ਹਾਂਜੀ ਬਿਲਕੁਲ ਅਸੀਂ ਉਸ ਤੇ ਵੀ ਕੰਮ ਕਰ ਰਹੇ ਹਾਂ ਉਹ ਸਾਰੀ ਗੱਲ ਅਸੀਂ ਅਨਰਥ ਕਰ ਲਈ ਮੈਂ ਨਾਮ ਜਾਣ ਕੇ ਨਹੀਂ ਲੈ ਰਿਹਾ ਵਿਕਟਮ ਦਾ ਫਿਰ ਹੋਰ ਲੋਕ ਕਰਨ ਲੱਗ ਜਾਂਦੇ ਆ ਬਟ ਡੈਫੀਨਿਟਲੀ ਉਹ ਪ੍ਰੀਵੈਂਟ ਹੋਇਆ ਕ੍ਰਾਈਮ ਔਰ ਜਿਹੜਾ ਉਹਦੇ ਨਾਲ ਤੁਹਾਨੂੰ ਪਤਾ ਕਿ ਵੈਲਿਊਏਬਲ ਜਿਹੜੀ ਜਾਨ ਹੈ ਹਿਊਮਨ ਲਾਈਫ ਬੜੀ ਇੰਪੋਰਟੈਂਟ ਹੈ ਉਹ ਬਚਦੀ ਹੈ ਔਰ ਉਸ ਤੋਂ ਇਲਾਵਾ ਵੈਸੇ ਵੀ ਮਾਹੌਲ ਖਰਾਬ ਹੁੰਦਾ ਕਿਸੇ ਵੀ ਏਰੀਆ 'ਚ ਹੋਵੇ ਉਹ ਹਾਂਜੀ ਮੈਨੂੰ ਦੀ ਗੱਲ ਪੁੱਛੀ ਨਹੀਂ ਇੰਨਾ ਬਹੁਤ ਪਾਣੀ ਕਿ ਜੋ ਆਲਰੇਡੀ ਕ੍ਰਿਮੀਨਲ ਉਹ ਬੰਦੇ ਦਾ ਵੀ ਕ੍ਰਿਮੀਨਲ ਬੈਕਗ੍ਰਾਉਂਡ ਹੈ ਜੀ ਤੇ ਬਟ ਫਿਰ ਵੀ ਦੇਖੋ ਸਟੇਟ ਦਾ ਤਾਂ ਕੰਮ ਇਹੀ ਹੈ ਕਿ ਕਿਸੇ ਦੀ ਵੀ ਜਾਨ ਬਚਾਉਣੀ ਜੇ ਸਾਨੂੰ ਇਹ ਗੱਲ ਆਉਂਦੀ ਹੈ ਤਾਂ ਅਸੀਂ ਉਹ ਪ੍ਰਿਵੈਂਟ ਕਰਨੀ ਹੈ ਫਰਦਾ ਦਬਿਨ ਉਹ ਬੱਕਰੇ ਬੁੱੱਪੇ ਹੋ ਜਾਂਦੇ ਆ ਹਨ ਇਹਨਾਂ ਨੂੰ ਇੱਕੋ ਜਗ੍ਹਾ ਫੜੇਦੇ ਨੇ ਲੱਗ ਲੱਗਦਾ ਉਹਨਾਂ ਨੂੰ ਫੜੇ ਤਾਂ ਇੱਕੋ ਜਗ੍ਹਾ ਤੋਂ ਕਿਉਂ ਦੇਖੋ ਇਹੀ ਤਾਂ ਪੁਲਿਸ ਦੀ ਸਮਾਰਟਨੈਸ ਹੁੰਦੀ ਹੈ ਕ੍ਰਿਮੀਨਲ ਨੇ ਆਪਣੇ ਬਚਣਾ ਹੁੰਦਾ ਪੁਲਿਸ ਨੇ ਫੜਨਾ ਹੁੰਦਾ ਅਕਸਰ ਇਹਦੇ ਪੂਰੇ ਦੇਸ਼ ਚ ਪਰਚੇ ਨਹੀਂ ਲੱਗਦੇ ਹਾਂਜੀ ਦੇਖੋ ਇਹੰਦਰ ਵਾਲਾ ਤਾਂ ਸਾਹਮਣੇ ਆ ਗਿਆ ਸਾਨੂੰ ਪਤਾ ਲੱਗਿਆ ਕਿ ਨਾਰਥ-ਈਸਟ ਦੇ ਵਿੱਚ ਵੀ ਹੈ ਪਰ ਮੈਂ ਉਹਦੇ ਬਾਰੇ ਅਜੇ ਜਿੰਦਰ ਪੁਸ਼ਟੀ ਨਹੀਂ ਹੁੰਦੀ ਤੁਹਾਨੂੰ ਪ੍ਰੈਸ ਨੋਟ ਦੇ ਵਿੱਚ ਜਦੋਂ ਸਾਨੂੰ ਪੁਸ਼ਟੀ ਹੋਊਗੀ ਤੁਹਾਡੇ ਨਾਲ ਸ਼ੇਅਰ ਕੀਤਾ ਜਾਏਗਾ ਵੱਡਾ ਕੱਟ ਹੋ ਰਿਹਾ ਜੀ ਦੇਸ਼ ਕਰਦਾ ਇਸ ਨੂੰ ਹਾਂ ਇੰਟਰ ਸਟੇਟ ਹੈ ਜੀ ਡੈਫੀਨਿਟਲੀ ਔਰ ਕਨੈਕਸ਼ਨਸ ਬਾਕੀ ਸਟੇਟਾਂ ਚ ਵੀ ਕਲੀਅਰ ਹੋਏ ਆ థాంਕ ਯੂ ਜੀ